ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠੋਂ ਨਿਕਲ ਰਿਹਾ ਹੈ। ਇਸ ਵਕਤ ਕਿਸਾਨੀ ਦਾ ਤਾਂ ਬਿਲਕੁਲ ਹੀ ਲੱਕ ਟੁੱਟ ਗਿਆ ਹੈ। ਅੱਜ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਖੇਤੀਬਾੜੀ ਲਈ ਸਲਾਹ ਅਤੇ ਅਚਨਚੇਤੀ ਫਸਲ ਯੋਜਨਾ ਬੰਦੀ ਮੈਂ ਵੀਡੀਓ ਬਣਾਉਣ ਜਾ ਰਿਹਾ। ਤੁਹਾਡਾ ਸਵਾਗਤ ਹੈ ਮੇਰੇ YouTube channel Inclusive Education 'ਚ। ਜੇਕਰ ਤੁਸੀਂ ਚੈਨਲ ਤੇ ਨਵੇਂ ਜੁੜੇ ਹੋ ਤੇ ਜਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਦਾ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਜ਼ਰੂਰ ਦੱਬੋ। ਮੈਂ ਧਰਮਿੰਦਰ ਸਿੰਘ, ਖੇਤੀਬਾੜੀ ਮਾਸਟਰ ਹਰਸ਼ਾ ਸ਼ੀਨਾ ਅੰਮ੍ਰਿਤਸਰ ਤੋਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਖੇਤੀ ਸਲਾਹ, ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ, ਉਸ ਵਿੱਚ ਖੇਤੀ ਸਲਾਹ ਦਿੱਤੀ ਗਈ ਤੇ ਇਸ ਦੇ ਹਰ ਨੁਕਤੇ ਦੇ ਨਾਲ ਉਹਨਾਂ ਨੇ ਆਪਣੇ ਮਾਹਰ ਸਲਾਹਕਾਰ ਦਾ ਨੰਬਰ ਤੇ ਨਾਮ ਦਿੱਤਾ ਗਿਆ ਹੈ। ਕਿਸੇ ਵੀ ਤਰ੍ਹਾਂ ਦੀ ਉਸ ਫਸਲ ਸੰਬੰਧੀ ਕੋਈ ਸਲਾਹ ਪਾਰਟੀਕੂਲਰ ਉਸੇ ਹੀ ਸਲਾਹਕਾਰ ਨਾਲ ਗੱਲ ਕੀਤੀ ਜਾਵੇ। ਖੇਤਾਂ 'ਚੋਂ ਪਾਣੀ ਦੀ ਨਿਕਾਸੀ। ਫਸਲਾਂ ਦੀਆਂ ਜੜ੍ਹਾਂ ਨੂੰ ਹਵਾ ਲੱਗਣ ਲਈ ਵਾਧੂ ਖੜ੍ਹੇ ਪਾਣੀ ਨੂੰ ਖਾਲਾਂ, ਵੱਡੇ ਨਾਲੀਆਂ ਅਤੇ ਪੰਪਿੰਗ ਸੈੱਟਾਂ ਦੀ ਵਰਤੋਂ ਨਾਲ ਕੱਢਿਆ ਜਾਵੇ। ਜਿਸ ਤਰ੍ਹਾਂ ਕਿ ਹੁਣ ਪਾਣੀ ਦਾ ਲੈਵਲ ਥੋੜ੍ਹਾ ਥੱਲੇ ਜਾ ਰਿਹਾ, ਬਰਸਾਤਾਂ ਵੀ ਘੱਟ ਗਈਆਂ ਨੇ ਅਤੇ ਆਪਾਂ ਪੰਪਿੰਗ ਦੀ ਮਦਦ ਨਾਲ ਹੁਣ ਪਾਣੀ ਕੱਢ ਸਕਦੇ ਹਾਂ। ਖੁੱਲ੍ਹੇ ਖੇਤ ਵਿੱਚ ਢੁਕਵੇਂ ਸਥਾਨਾਂ 'ਤੇ ਵੱਟਾਂ ਬਣਾਓ ਤਾਂ ਜੋ ਖੇਤ ਵਿੱਚ ਪਾਣੀ ਦਾ ਵਹਾਅ ਆਸਾਨ ਹੋ ਸਕੇ। ਪਾਣੀ ਦੇ ਆਸਾਨ ਵਹਾਅ ਲਈ ਖੇਤਾਂ ਦੇ ਨਿਕਾਸੀ ਬਿੰਦੂਆਂ ਨੂੰ ਸਾਫ਼ ਕਰੋ। ਇਸ ਸੰਬੰਧੀ ਜੇ ਤੁਸੀਂ ਗੱਲ ਕਰਨੀ ਹੈ ਤਾਂ ਸਲਾਹਕਾਰ ਡਾਕਟਰ ਜੇ ਪੀ ਸਿੰਘ ਨਾਲ ਤੁਸੀਂ ਉਹਨਾਂ ਦੇ ਫੋਨ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਦੀ ਨਿਕਾਸੀ ਖੇਤਾਂ 'ਚੋਂ ਕਰਨੀ ਹੈ। ਪਹਿਲੀ ਗੱਲ ਤਾਂ ਉਹਨਾਂ ਨੇ ਸਪਸ਼ਟ ਸਾਰੇ ਪੁਆਇੰਟ ਲਿਖ ਦਿੱਤੇ ਹਨ, ਤੁਹਾਨੂੰ ਲੋੜ ਨਹੀਂ ਪਏਗੀ, ਪਰ ਫਿਰ ਵੀ ਜੇਕਰ ਤੁਹਾਡੇ ਕੋਈ ਕੁਐਰੀ ਹੋਵੇ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਝੋਨੇ ਅਤੇ ਬਾਸਮਤੀ, ਜਿਹੜਾ ਕਿ ਹੁਣ ਇਸ ਵੇਲੇ ਸੀਜ਼ਨ ਚੱਲ ਰਿਹਾ, ਇਸ ਵੇਲੇ ਫਸਲ ਸਭ ਤੋਂ ਜ਼ਿਆਦਾ ਝੋਨੇ ਅਤੇ ਬਾਸਮਤੀ ਲੱਗੀ ਅਤੇ ਮਾਰ ਵੀ ਸਭ ਤੋਂ ਜ਼ਿਆਦਾ ਇਸ ਨੂੰ ਪੈ ਰਹੀ। ਜੇਕਰ ਨਾਈਟ੍ਰੋਜਨ ਦੀ ਘਾਟ ਝੋਨੇ ਅਤੇ ਬਾਸਮਤੀ ਦੀ ਫਸਲ ਵਿੱਚ ਨਜ਼ਰ ਆਵੇ ਤਾਂ ਤਿੰਨ ਪ੍ਰਤੀਸ਼ਤ ਯੂਰੀਆ ਦੀ ਸਪਰੇਅ ਕਰੋ। ਐਨ ਜੀ ਓ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਸਮੇਂ ਹਰ ਘਰ ਵਿੱਚ ਰਾਸ਼ਨ ਬਹੁਤ ਪਹੁੰਚ ਗਿਆ, ਜੇ ਕਿਸੇ ਨੂੰ ਲੋੜ ਹੈਗੀ ਤੁਹਾਡੇ ਜੇ ਹਰ ਪ੍ਰਸ਼ਾਸਨ ਨੇ ਆਪਣੇ ਨੰਬਰ ਦਿੱਤੇ, ਉਹਨਾਂ ਨਾਲ ਕੰਟੈਕਟ ਕਰਕੇ ਉੱਥੋਂ ਰਾਸ਼ਨ ਮੰਗਵਾ ਸਕਦੇ, ਪਰ ਇਸ ਵੇਲੇ ਲੋੜ ਹੈ ਖੇਤੀ ਨੂੰ ਦੁਬਾਰਾ ਉੱਤੇ ਚੁੱਕਣ ਦੀ। ਜਿਨ੍ਹਾਂ ਦਾ ਕੋਲ ਸਰਮਾਇਆ ਇਸ ਵੇਲੇ ਨਹੀਂ ਹੈ, ਉਹਨਾਂ ਨੂੰ ਯੂਰੀਆ ਦੀ ਖਾਦ, ਪੈਟਰੋਲ, ਡੀਜ਼ਲ ਵਗੈਰਾ ਇਸ ਤਰ੍ਹਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਝੋਨੇ ਵਿੱਚ ਫੋਕ ਘਟਾਉਣ ਲਈ ਜਦੋਂ ਝੋਨਾ ਗੋਭ ਵਿੱਚ ਹੋਵੇ ਤਾਂ ਡੇਢ ਪ੍ਰਤੀਸ਼ਤ ਪੋਟਾਸ਼ੀਅਮ ਨਾਈਟ੍ਰੇਟ, ਭਾਵ ਤਿੰਨ ਕਿਲੋ ਪੋਟਾਸ਼ੀਅਮ ਨਾਈਟ੍ਰੇਟ ਦੋ ਸੌ ਲੀਟਰ ਪਾਣੀ ਵਿੱਚ ਪ੍ਰਤੀ ਏਕੜ ਦੇ ਹਿਸਾਬ ਨਾਲ ਛਿੜਕਾਅ ਕਰੋ। ਝੋਨੇ ਦੀ ਫਸਲ ਵਿੱਚ ਮੌਜੂਦਾ ਮੌਸਮ ਨਾਲ ਝੂਠੀ ਕੰਗਿਆਰੀ ਵੱਧ ਸਕਦੀ ਹੈ। ਇਸ ਦੀ ਰੋਕਥਾਮ ਪੰਜ ਸੌ ਗ੍ਰਾਮ ਕੋਸਾਈਡ ਛਿਆਲੀ ਡੀ ਐਫ ਡੀ ਦੀ ਪਹਿਲੀ ਸਪਰੇਅ ਜਦੋਂ ਝੋਨਾ ਗੋਭ ਵਿੱਚ ਹੋਵੇ ਅਤੇ ਦੂਜੀ ਸਪਰੇਅ ਚਾਰ ਸੌ ਮਿਲੀਲੀਟਰ ਗਲੀਲੋ ਵੇ ਅਠਾਰਾਂ ਦਸ਼ਮਲਵ ਸੱਤ ਛੇ ਐਸ ਸੀ ਦਸ ਤੋਂ ਪੰਦਰਾਂ ਦਿਨਾਂ ਬਾਅਦ ਦੋ ਸੌ ਲੀਟਰ ਪਾਣੀ ਪ੍ਰਤੀ ਏਕੜ ਦੇ ਹਿਸਾਬ ਨਾਲ ਕਰੋ।
ਜ਼ਿੰਕ ਦੀ ਘਾਟ ਆਉਣ ਤੇ ਦਸ਼ਮਲਵ ਪੰਜ ਪ੍ਰਤੀਸ਼ਤ ਜ਼ਿੰਕ ਸਲਫੇਟ ਭਾਵ ਇੱਕੀ ਪਰਸੈਂਟ ਤੇ ਲਗਾਤਾਰ ਛਿੜਕਾਅ ਕਰੋ। ਇਸ ਸੰਬੰਧੀ ਜੇ ਕੋਈ ਹੋਰ ਜਾਣਕਾਰੀ ਲੈਣੀ ਤਾਂ ਡਾਕਟਰ ਜੇ ਐਸ ਲੋਰੇ ਦੇ ਨੰਬਰ ਨਾਲ ਗੱਲ ਕਰ ਸਕਦੇ ਹੋ ਜਾਂ ਡਾਕਟਰ ਬੂਟਾ ਸਿੰਘ ਨਾਲ ਵੀ ਗੱਲ ਕੀਤੀ ਜਾ ਸਕਦੀ ਹੈ। ਮੱਕੀ। ਮੱਕੀ ਦੀ ਫਸਲ ਨੂੰ ਖੜ੍ਹੇ ਪਾਣੀ ਤੋਂ ਬਚਾਉਣ ਲਈ ਖੇਤ ਦੇ ਨੀਵੇਂ ਪਾਸੇ ਵੱਲ ਇੱਕ ਲੋੜੀਂਦੀ ਨਿਕਾਸ ਨਾਲੀ ਬਣਾ ਲਓ, ਜਿਸ ਰਾਹੀਂ ਵਾਧੂ ਪਾਣੀ ਬਾਹਰ ਕੱਢਿਆ ਜਾ ਸਕੇ। ਜੇਕਰ ਜ਼ਿਆਦਾ ਪਾਣੀ ਨਾਲ ਨੁਕਸਾਨ ਹੋ ਜਾਵੇ ਤਾਂ ਛੇ ਕਿਲੋ ਯੂਰੀਆ ਦੋ ਸੌ ਲੀਟਰ ਲੀਟਰ ਪ੍ਰਤੀ ਭਾਵ ਤਿੰਨ ਪ੍ਰਤੀਸ਼ਤ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਹਫ਼ਤੇ ਦੇ ਵਕਫੇ ਤੇ ਦੋ ਵਾਰ ਛਿੜਕਾਅ ਕਰੋ। ਦੋ ਵਾਰ ਛਿੜਕਾਅ ਕਰਨਾ ਹਫ਼ਤੇ ਦੇ ਵਕਫੇ ਦੇ ਨਾਲ। ਜੇਕਰ ਨੁਕਸਾਨ ਦਰਮਿਆਨੇ ਤੋਂ ਭਾਰੀ ਹੋ ਜਾਵੇ ਤਾਂ ਫਸਲ ਵਿੱਚ ਪਾਣੀ ਕੱਢਣ ਮਗਰੋਂ ਬਾਰਾਂ ਤੋਂ ਚੌਵੀ ਕਿਲੋ ਨਾਈਟ੍ਰੋਜਨ ਭਾਵ ਪੱਚੀ ਤੋਂ ਪੰਜਾਹ ਕਿਲੋ ਯੂਰੀਆ ਪ੍ਰਤੀ ਏਕੜ ਹੋਰ ਪਾਓ। ਯੂਰੀਆ ਦੀ ਜਿਹੜੀ ਮਿਆਦ ਤੁਸੀਂ ਥੋੜ੍ਹੀ ਹੋਰ ਵਧਾ ਲੈਣੀ ਹੈ, ਜੋ ਵੀ ਆਪਾਂ ਅਸਲ ਪਾਉਂਦੇ ਉਹ ਤੋਂ ਪੱਚੀ ਤੋਂ ਪੰਜਾਹ ਕਿਲੋ ਹੋਰ ਵਧਾ ਦਿਓ। ਜ਼ਿਆਦਾ ਮੀਂਹ ਅਤੇ ਪਾਣੀ ਦਾ ਖੜ੍ਹਨਾ ਟਾਂਡੇ ਗਲਣ ਦੀ ਬਿਮਾਰੀ ਨੂੰ ਵੀ ਵਧਾਉਂਦਾ ਹੈ, ਇਸ ਲਈ ਪਾਣੀ ਦਾ ਨਿਕਾਸ ਠੀਕ ਰੱਖੋ। ਖੇਤ ਦਾ ਲਗਾਤਾਰ ਸਰਵੇਖਣ ਕਰਨ ਦੀ ਲੋੜ ਹੈ। ਜਦੋਂ ਵੀ ਇਹ ਬਿਮਾਰੀ ਇੱਕ ਤੋਂ ਦੋ ਬੂਟਿਆਂ 'ਤੇ ਨਜ਼ਰ ਆਵੇ ਤਾਂ ਉਹ ਪੌਦਿਆਂ ਨੂੰ ਮੁੱਢਾਂ ਤੋਂ ਨਸ਼ਟ ਕਰ ਦਿਓ। ਇਸ ਦੇ ਲਈ ਤੁਸੀਂ ਡਾਕਟਰ ਐਸ ਕੇ ਸੰਧੂ ਜਾਂ ਡਾਕਟਰ ਜਵਾਲਾ ਜਿੰਦਰ ਨਾਲ ਸੰਪਰਕ ਕਰ ਸਕਦੇ ਹੋ। ਮੂੰਗਫਲੀ ਅਤੇ ਤਿਲ। ਮੂੰਗਫਲੀ ਅਤੇ ਤਿਲਾਂ ਦੀ ਫਸਲ ਦੀਆਂ ਜੜ੍ਹਾਂ ਵਿੱਚ ਖੜ੍ਹਾ ਪਾਣੀ ਕੱਢ ਦਿਓ। ਭਾਰੀ ਬਾਰਿਸ਼ ਕਰਕੇ ਪੀਲੇਪਨ ਦੀ ਸਮੱਸਿਆ ਤੋਂ ਪ੍ਰਭਾਵਿਤ ਫਸਲਾਂ ਨੂੰ ਯੂਰੀਏ ਦੀ ਦੋ ਪ੍ਰਤੀਸ਼ਤ ਜਾਂ ਪੋਟਾਸ਼ੀਅਮ ਨਾਈਟ੍ਰੇਟ ਦੀ ਇੱਕ ਪ੍ਰਤੀਸ਼ਤ ਦਾ ਛਿੜਕਾਅ ਕਰ ਸਕਦੇ ਹਾਂ। ਇਸ ਲਈ ਵਧੇਰੇ ਜਾਣਕਾਰੀ ਲਈ ਤੁਸੀਂ ਡਾਕਟਰ ਗੁਰਪ੍ਰੀਤ ਕੌਰ ਜਾਂ ਡਾਕਟਰ ਅਮਨਪ੍ਰੀਤ ਕੌਰ ਨਾਲ ਵੀ ਸੰਪਰਕ ਕਰ ਸਕਦੇ ਹਨ। ਚਰੀ ਅਤੇ ਬਾਜਰਾ। ਚਰੀ ਅਤੇ ਬਾਜਰਾ ਜੋ ਵੀ ਖੇਤ ਵਿੱਚ ਖੜ੍ਹਾ ਹੈ, ਉਸ 'ਤੇ ਕੋਈ ਬਿਮਾਰੀ ਜਾਂ ਕੀੜੇ ਦੇ ਹਮਲੇ ਦਾ ਡਰ ਨਹੀਂ, ਪਰ ਜੇ ਫਸਲ ਪੀਲੀ ਪੈਂਦੀ ਹੈ ਤਾਂ ਤਿੰਨ ਸੌ ਗ੍ਰਾਮ ਯੂਰੀਆ ਪ੍ਰਤੀ ਢੋਲਕ ਤਿੰਨ ਪ੍ਰਤੀਸ਼ਤ ਦਾ ਛਿੜਕਾਅ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਡਾਕਟਰ ਆਰ ਐਸ ਸੋਹੂ ਜਾਂ ਡਾਕਟਰ ਦਵਿੰਦਰਪਾਲ ਨਾਲ ਹੋਰ ਵਧੇਰੇ ਜਾਣਕਾਰੀ ਲਈ ਵੀ ਸੰਪਰਕ ਕਰ ਸਕਦੇ ਹੋ। ਨਰਮਾ, ਕਪਾਹ। ਪੈਰਾਵਿਲਟ ਦੀਆਂ ਮੁੱਢਲੀਆਂ ਨਿਸ਼ਾਨੀਆਂ ਦੇਖਦੇ ਸਾਰ ਹੀ ਇਹਨਾਂ ਬੂਟਿਆਂ ਉੱਪਰ ਕੋਬਾਲਟ ਕਲੋਰਾਈਡ ਦਸ ਮਿਲੀਲੀਟਰ ਗ੍ਰਾਮ ਪ੍ਰਤੀ ਲੀਟਰ ਪਾਣੀ ਵਿੱਚ ਘੋਲ ਕੇ ਸਪਰੇਅ ਕਰੋ। ਪੋਟਾਸ਼ੀਅਮ ਨਾਈਟ੍ਰੇਟ ਭਾਵ ਤੇਰਾਂ ਰੇਸ਼ੋ ਸਿਫਰ ਰੇਸ਼ੋ ਪੰਤਾਲੀ ਦੇ ਦੋ ਪ੍ਰਤੀਸ਼ਤ ਘੋਲ ਦੇ ਇੱਕ ਹਫ਼ਤੇ ਦੇ ਵਕਫੇ ਤੇ ਚਾਰ ਛਿੜਕਾਅ ਕਰੋ। ਨਰਮੇ ਕਪਾਹ ਦਾ ਬਹੁਤ ਜ਼ਰੂਰੀ ਹੈ ਛਿੜਕਾਅ ਆ, ਬਹੁਤ ਜ਼ਰੂਰੀ ਪੋਟਾਸ਼ੀਅਮ ਨਾਈਟ੍ਰੇਟ ਦਾ ਹਫ਼ਤੇ ਦੇ ਵਕਫੇ ਨਾਲ ਚਾਰ ਛਿੜਕਾਅ ਕਰਨੇ ਆਪਾਂ।
ਗੁਲਾਬੀ ਸੁੰਡੀ ਦੇ ਲਈ ਖੇਤਾਂ ਦਾ ਲਗਾਤਾਰ ਮੁਆਇਨਾ ਕਰਦੇ ਰਹੋ। ਜੇ ਨੁਕਸਾਨ ਪੰਜ ਪ੍ਰਤੀਸ਼ਤ ਤੋਂ ਵੱਧ ਹੋਵੇ ਤਾਂ ਕੀਟਨਾਸ਼ਕਾਂ ਦੀ ਵਰਤੋਂ ਕਰੋ। ਇਸੇ ਤਰ੍ਹਾਂ ਚਿੱਟੀ ਮੱਖੀ ਅਤੇ ਹਰੇ ਤੇਲੇ ਦੇ ਲਈ ਲਗਾਤਾਰ ਮੁਆਇਨਾ ਕਰਦੇ ਰਹੋ। ਪੰਦਰਾਂ ਸਤੰਬਰ ਤੋਂ ਪਹਿਲਾਂ ਸਿੰਥੈਟਿਕ ਪ੍ਰੀਥਰਾਈਡ ਦੀ ਵਰਤੋਂ ਨਾ ਕਰੋ। ਹਜੇ ਤੱਕ ਤੁਸੀਂ ਅੱਜ ਸਪਰੇਅ ਨਹੀਂ ਕਰਨੀ, ਕਿਉਂਕਿ ਹਜੇ ਪੰਦਰਾਂ ਸਤੰਬਰ ਨਹੀਂ ਆਈ। ਪੰਦਰਾਂ ਸਤੰਬਰ ਤੋਂ ਬਾਅਦ ਤੁਸੀਂ ਇਹਦੀ ਸਪਰੇਅ ਕਰ ਸਕਦੇ ਹੋ ਸਿੰਥੈਟਿਕ ਪ੍ਰੀਥਰਾਈਡ ਦੀ, ਜੇ ਚਿੱਟੀ ਮੱਖੀ ਜਾਂ ਤੇਲੇ ਦਾ ਉਹ ਕੋਈ ਹਮਲਾ ਹੋਵੇ ਤੇ। ਪੱਤਿਆਂ ਤੇ ਉੱਲੀਆਂ ਦੇ ਧੱਬਿਆਂ ਦੀਆਂ ਨਿਸ਼ਾਨੀਆਂ ਨਜ਼ਰ ਆਉਣ ਤੇ ਦੋ ਸੌ ਮਿਲੀਲੀਟਰ ਐਮਿਸਟਾਰ ਟੌਪ ਤਿੰਨ ਸੌ ਪੱਚੀ ਐਸਸੀ ਦੋ ਸੌ ਲੀਟਰ ਪਾਣੀ 'ਚ ਘੋਲ ਕੇ ਪ੍ਰਤੀ ਏਕੜ ਛਿੜਕਾਅ ਕਰੋ। ਲੋੜ ਪੈਣ ਤੇ ਪੰਦਰਾਂ ਤੋਂ ਵੀਹ ਦਿਨਾਂ ਦੇ ਵਕਫੇ ਤੇ ਇਹ ਛਿੜਕਾਅ ਦੁਹਰਾਓ। ਨਰਮੇ ਵਿੱਚ ਪੱਤਿਆਂ ਦੀ ਲਾਲੀ ਦੀ ਰੋਕਥਾਮ ਲਈ ਇੱਕ ਪ੍ਰਤੀਸ਼ਤ ਮੈਗਨੀਸ਼ੀਅਮ ਸਲਫੇਟ ਦੇ ਦੋ ਸਪਰੇਅ ਪੰਦਰਾਂ ਦਿਨਾਂ ਦੇ ਵਕਫੇ ਤੇ ਫੁੱਲ ਡੋਡੀ ਪੇਨ ਅਤੇ ਟਿੰਡੇ ਬਣਨ ਵੇਲੇ ਕਰੋ। ਇਸ ਦੇ ਲਈ ਜੇ ਕੋਈ ਹੋਰ ਤੁਸੀਂ ਜਾਣਕਾਰੀ ਇਸ ਸੰਬੰਧੀ ਲੈਣਾ ਚਾਹੁੰਦੇ ਤਾਂ ਡਾਕਟਰ ਕੁਲਬੀਰ ਸਿੰਘ ਜਾਂ ਡਾਕਟਰ ਵਿਜੇ ਕੁਮਾਰ ਜਾਂ ਡਾਕਟਰ ਸਤਨਾਮ ਸਿੰਘ, ਕਿਸੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਤੁਹਾਡੀ ਉਹ ਸਹਾਇਤਾ ਕਰਨਗੇ। ਕਮਾਦ ਤੇ ਗੰਨਾ, ਹੜ੍ਹਾਂ ਦਾ ਪਾਣੀ ਘੱਟ ਜਾਣ ਤੋਂ ਬਾਅਦ ਜੇ ਰੱਤਾ ਰੋਗ ਨਹੀਂ ਤਾਂ ਨਾਈਟ੍ਰੋਜਨ ਤੱਤ ਦੀ ਵਰਤੋਂ ਕਰ ਸਕਦੇ ਹੋ। ਸਿਰਫ ਫੇਰ ਹੀ ਕਰਨਾ ਹੈ ਜੇ ਰੱਤਾ ਰੋਗ ਨਹੀਂ ਲੱਗਾ, ਨਹੀਂ ਪਰ ਰੱਤਾ ਰੋਗ ਦਾ ਵੱਲੋਂ ਪ੍ਰੀਕਾਸ਼ਨ ਕਰੋ, ਫਿਰ ਉਹ ਤੋਂ ਬਾਅਦ ਨਾਈਟ੍ਰੋਜਨ ਤੱਤ ਦੀ ਵਰਤੋਂ ਕਰਨੀ ਹੈ ਆਪਾਂ। ਇਸ ਦੇ ਵਧੇਰੇ ਜਾਣਕਾਰੀ ਲਈ ਜਾਂ ਸੁਝਾਅ ਲੈਣ ਲਈ ਡਾਕਟਰ ਗੁਲਜ਼ਾਰ ਸਿੰਘ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਬਜ਼ੀਆਂ, ਜਿੱਥੇ ਕਿਤੇ ਸੰਭਵ ਹੋਏ ਪਾਣੀ ਦਾ ਨਿਕਾਸ ਕਰ ਦਿੱਤਾ ਜਾਵੇ ਅਤੇ ਸਬਜ਼ੀਆਂ ਦੀ ਫਸਲਾਂ ਨੂੰ ਆਉਣ ਵਾਲੀਆਂ ਬਿਮਾਰੀਆਂ ਜਾਂ ਕੀੜਿਆਂ ਉੱਪਰ ਸਿਫਾਰਸ਼ ਕੀਤੀਆਂ ਸਪਰੇਹਾਂ ਦਾ ਛਿੜਕਾਅ ਲੋੜ ਅਨੁਸਾਰ ਕੀਤਾ ਜਾਵੇ। ਇਸ ਦੇ ਲਈ ਤੁਸੀਂ ਡਾਕਟਰ ਸਤਪਾਲ ਸ਼ਰਮਾ ਕੋਲੋਂ ਵੀ ਇਹਨਾਂ ਸਪਰੇਹਾਂ ਬਾਰੇ ਜਾਂ ਇਹਨਾਂ ਦੀ ਸਬਜ਼ੀਆਂ ਦੀ ਸੰਭਾਲ ਲਈ ਉਹਨਾਂ ਨਾਲ ਜਾਣਕਾਰੀ ਲੈ ਸਕਦੇ ਹੋ। ਫਲਾਂ ਦੇ ਬਾਗ, ਇਹ ਬਹੁਤ ਜ਼ਰੂਰੀ ਹੈ। ਫਲਾਂ ਦੇ ਬੂਟਿਆਂ ਨੂੰ ਹੋਏ ਨੁਕਸਾਨ ਦੀ ਜਾਂਚ ਕਰੋ। ਜੜ੍ਹਾਂ ਦਾ ਉਖੜਨਾ, ਟਾਹਣੀਆਂ ਦਾ ਟੁੱਟਣਾ, ਤਣੇ ਦਾ ਝੁਕਣਾ ਜਾਂ ਜ਼ਿਆਦਾ ਮਿੱਟੀ ਗਾਰਾ ਇਕੱਠਾ ਹੋਣਾ ਦੇ ਵੇਖੋ। ਬੂਟਿਆਂ ਦੇ ਆਲੇ ਦੁਆਲੇ ਇਕੱਠਾ ਹੋਇਆ ਮਲਬਾ, ਗਾਰਾ ਜਾਂ ਕੂੜਾ ਹਟਾਓ। ਇਸ ਨਾਲ ਬਿਮਾਰੀਆਂ ਅਤੇ ਕੀੜਿਆਂ ਤੋਂ ਬਚਾਅ ਹੋਵੇਗਾ। ਟੁੱਟੀਆਂ, ਨੁਕਸਾਨੀਆਂ ਜਾਂ ਫਸੀਆਂ ਟਾਹਣੀਆਂ ਕੱਟੋ ਤਾਂ ਜੋ ਬਿਮਾਰੀ ਨਾ ਫੈਲੇ। ਸਿਹਤਮੰਦ ਟਾਹਣੀਆਂ ਦੀ ਭਾਰੀ ਕਟਾਈ ਤੋਂ ਬਚੋ, ਕਿਉਂਕਿ ਇਸ ਨਾਲ ਬੂਟਾ ਹੋਰ ਤਣਾਅ 'ਚ ਆ ਸਕਦਾ ਹੈ। ਜੇ ਫਲਾਂ ਦੇ ਬੂਟਿਆਂ ਦੇ ਆਲੇ ਦੁਆਲੇ ਦੀ ਮਿੱਟੀ ਹੜ੍ਹ ਕਾਰਨ ਜਲਥਲ ਜਾਂ ਸਖਤ ਹੋ ਜਾਵੇ ਤਾਂ ਨਿਕਾਸੀ ਨੂੰ ਮੁੜ ਠੀਕ ਕਰਨਾ ਬਹੁਤ ਜ਼ਰੂਰੀ ਹੈ। ਪਾਣੀ ਨੂੰ ਤੇਜ਼ੀ ਨਾਲ ਬਾਹਰ ਕੱਢਣ ਲਈ ਨਿਕਾਸੀ ਦੇ ਰਾਹ ਬਣਾਓ। ਜੇ ਜੜ੍ਹਾਂ ਦਾ ਖੇਤਰ ਲੰਬੇ ਸਮੇਂ ਤੱਕ ਪਾਣੀ ਨਾਲ ਭਰਿਆ ਰਹੇ ਤਾਂ ਨਿੰਬੂ ਜਾਤੀ ਦੇ ਹੋਰ ਫਲਦਾਰ ਬੂਟੇ ਜੜ੍ਹਾਂ ਦੇ ਸੜਨ ਅਤੇ ਹੋਰ ਸਮੱਸਿਆ ਨਾਲ ਪੀੜਤ ਹੋ ਸਕਦੇ ਹਨ। ਹੜ੍ਹ ਦਾ ਪਾਣੀ ਮਿੱਟੀ ਵਿੱਚੋਂ ਪੋਸ਼ਕ ਤੱਤ ਲੈ ਜਾਂਦਾ ਹੈ, ਇਸ ਲਈ ਨਾਈਟ੍ਰੋਜਨ ਅਤੇ ਪੋਟਾਸ਼ੀਅਮ ਖਾਦਾਂ ਸਿਫਾਰਸ਼ੀ ਮਾਤਰਾ ਤੋਂ ਦਸ ਤੋਂ ਪੰਦਰਾਂ ਪ੍ਰਤੀਸ਼ਤ ਵੱਧ ਦੇਣ ਬਾਰੇ ਵਿਚਾਰ ਕਰੋ। ਇਸ ਨਾਲ ਜ਼ਰੂਰੀ ਪੋਸ਼ਕ ਤੱਤ ਮੁੜ ਪੂਰੇ ਹੋਣਗੇ ਅਤੇ ਬੂਟਿਆਂ ਦੀ ਸੁਧਾਰ ਪ੍ਰਕਿਰਿਆ ਵਿੱਚ ਮਦਦ ਮਿਲੇਗੀ।
ਹੜ੍ਹ ਨਾਲ ਪ੍ਰਭਾਵਿਤ ਫਲਾਂ ਦੇ ਬੂਟਿਆਂ ਕੀੜਿਆਂ ਅਤੇ ਬਿਮਾਰੀਆਂ ਲਈ ਹੋਰ ਜ਼ਿਆਦਾ ਸੰਵੇਦਨਸ਼ੀਲ ਹੋ ਸਕਦੇ ਹਨ। ਰੁੱਖਾਂ ਨੂੰ ਧਿਆਨ ਨਾਲ ਵੇਖਦੇ ਰਹੋ ਕਿ ਕੋਈ ਤਣਾਅ ਦੇ ਲੱਛਣ, ਅਸਧਾਰਨ ਕੀੜੇ ਜਾਂ ਬਿਮਾਰੀ ਦੇ ਨਿਸ਼ਾਨ ਤਾਂ ਨਹੀਂ ਹਨ। ਉੱਲੀ ਵਾਲੀ ਬਿਮਾਰੀ ਤੋਂ ਬਚਾਅ ਲਈ ਇੱਕ ਛਿੜਕਾਅ ਬੋਰਡੋ ਮਿਸ਼ਰਣ ਜਾਂ ਕਾਪਰ ਆਕਸੀਕਲੋਰਾਈਡ ਪਾਣੀ ਦੇ ਪ੍ਰਤੀ ਲੀਟਰ ਤਿੰਨ ਗ੍ਰਾਮ ਦਾ ਕਰੋ। ਇਸ ਦੀ ਵਧੇਰੇ ਜਾਣਕਾਰੀ ਲਈ ਜਾਂ ਕੋਈ ਸੁਝਾਅ ਲੈਣ ਲਈ ਡਾਕਟਰ ਐਚ ਐਸ ਰਤਨਪਾਲ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਹੜ੍ਹ ਕਾਰਨ ਬਿਮਾਰੀਆਂ ਜਿਵੇਂ ਕਿ ਕੀਨੂ ਦੇ ਫਲ ਦਾ ਝੜਨਾ, ਅਮਰੂਦ ਵਿੱਚ ਐਂਥਰੈਕਨੋਜ਼ ਅਤੇ ਕੀਨੂ, ਨਾਸ਼ਪਤੀ ਅਤੇ ਪਪੀਤੇ ਵਿੱਚ ਜੜ੍ਹਾਂ ਦੇ ਸੜਨ ਦੀ ਸੰਭਾਵਨਾ ਹੁੰਦੀ ਹੈ। ਇਸੇ ਤਰ੍ਹਾਂ ਕੀਨੂ, ਅਮਰੂਦ ਅਤੇ ਨਾਸ਼ਪਤੀ ਵਿੱਚ ਫਲ ਮੱਖੀ, ਨਿੰਬੂ ਜਾਤੀ ਦੀ ਸੁਰੰਗੀ ਕੀੜਾ ਆਦਿ ਵੀ ਵੱਧ ਸਕਦੇ ਹਨ। ਇਹਨਾਂ ਬਿਮਾਰੀਆਂ ਅਤੇ ਕੀੜਿਆਂ ਨੂੰ ਫਲਾਂ ਦੀ ਕਾਸ਼ਤ ਲਈ ਸਿਫਾਰਸ਼ਾਂ ਕਿਤਾਬ ਵਿੱਚ ਦਿੱਤੀਆਂ ਸਿਫਾਰਸ਼ਾਂ ਦੇ ਨਾਲ ਕਾਬੂ ਕੀਤਾ ਜਾ ਸਕਦਾ ਹੈ। ਤੁਸੀਂ ਕਿਤਾਬ ਖਰੀਦ ਸਕਦੇ ਹੋ, ਪੰਜਾਬ ਯੂਨੀਵਰਸਿਟੀ ਤੋਂ ਮੰਗਵਾਈ ਜਾ ਸਕਦੀ ਹੈ। ਖੁਰਾਕੀ ਤੱਤਾਂ ਦਾ ਪ੍ਰਬੰਧਨ, ਨਾਈਟ੍ਰੋਜਨ ਪ੍ਰਬੰਧਨ। ਸਭ ਤੋਂ ਪਹਿਲਾਂ ਹੜ੍ਹਾਂ ਤੋਂ ਬਾਅਦ ਨਾਈਟ੍ਰੋਜਨ ਤੱਤ ਦੀ ਘਾਟ ਕਰਕੇ ਫਸਲਾਂ ਅਕਸਰ ਪੀਲੀਆਂ ਪੈ ਜਾਂਦੀਆਂ ਹਨ। ਜਿਵੇਂ ਕਿ ਹੜ੍ਹਾਂ ਦਾ ਪਾਣੀ ਘੱਟ ਜਾਵੇ, ਫਸਲ ਦੀ ਸਥਿਤੀ ਠੀਕ ਹੋਣ ਤੱਕ ਦੋ ਪ੍ਰਤੀਸ਼ਤ ਯੂਰੀਆ, ਸੌ ਲੀਟਰ ਪਾਣੀ ਵਿੱਚ ਦੋ ਕਿਲੋ ਯੂਰੀਆ ਦਾ ਪੱਤਿਆਂ 'ਤੇ ਛਿੜਕਾਅ ਕਰਨਾ ਜ਼ਰੂਰ ਚਾਹੀਦਾ ਹੈ। ਦੂਜੇ ਪਾਸੇ ਹੜ੍ਹਾਂ ਕਰਕੇ ਫਾਸਫੋਰਸ ਅਤੇ ਪੋਟਾਸ਼ੀਅਮ ਤੱਤਾਂ ਦੀ ਘਾਟ ਇੰਨੀ ਜਲਦੀ ਨਹੀਂ ਆਉਂਦੀ। ਜ਼ਿੰਕ ਦੀ ਘਾਟ। ਹੜ੍ਹਾਂ ਤੋਂ ਬਾਅਦ ਜ਼ਿੰਕ ਦੀ ਘਾਟ ਅਕਸਰ ਖਾਰੀ ਅਤੇ ਜਲੋੜ੍ਹੀ ਮਿੱਟੀ ਵਿੱਚ ਦਿਖਾਈ ਦਿੰਦੀ ਹੈ। ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਆਉਣ 'ਤੇ ਦਸ਼ਮਲਵ ਪੰਜ ਪ੍ਰਤੀਸ਼ਤ ਜ਼ਿੰਕ ਸਲਫੇਟ ਜਾਂ ਦਸ਼ਮਲਵ ਤਿੰਨ ਪ੍ਰਤੀਸ਼ਤ ਜ਼ਿੰਕ ਸਲਫੇਟ ਦੇ ਛਿੜਕਾਅ ਕਰੋ। ਮਿੱਟੀ ਪਲਟਣਾ, ਇਹ ਬਹੁਤ ਜ਼ਰੂਰੀ ਸਟੈਪ ਹੈ ਤੁਹਾਡਾ। ਹੜ੍ਹਾਂ ਤੋਂ ਬਾਅਦ ਮਿੱਟੀ ਦੀ ਸਤ੍ਹਾ ਸਖਤ ਹੋ ਜਾਂਦੀ ਹੈ, ਜਿਸ ਕਰਕੇ ਪਾਣੀ ਜੀੜਦਾ ਨਹੀਂ, ਜੜ੍ਹ ਵਿੱਚ ਵਾਧਾ ਨਹੀਂ ਹੁੰਦਾ ਅਤੇ ਮਿੱਟੀ ਵਿੱਚ ਹਵਾ ਦੀ ਕਮੀ ਹੋ ਜਾਂਦੀ ਹੈ। ਮਿੱਟੀ ਦੀ ਸਖਤ ਸਤ੍ਹਾ ਨੂੰ ਤੋੜਨ ਲਈ ਤਾਂ ਜੋ ਤੱਤਾਂ ਦੀ ਪੂਰਤੀ ਹੋ ਸਕੇ, ਮਿੱਟੀ ਨੂੰ ਪਲਟਣਾ ਲਾਜ਼ਮੀ ਹੈ, ਤਾਂ ਕਿ ਗੋਡੀ ਜ਼ਰੂਰ ਕਰੋ ਇੱਥੇ ਜਿੱਥੇ ਤੁਸੀਂ ਕਰ ਸਕਦੇ ਹੋ, ਗੋਡੀ ਜ਼ਰੂਰ ਚਾਹੀਦੀ ਹੈ। ਖਾਰੇਪਨ ਦੀ ਜਾਂਚ। ਹੜ੍ਹਾਂ ਤੋਂ ਬਾਅਦ ਖਾਰੇਪਨ ਦਾ ਪਤਾ ਕਰਨ ਲਈ ਮਿੱਟੀ ਦੀ ਜਾਂਚ ਕਰਾਓ। ਵੈਸੇ ਦਰਿਆਈ ਹੜ੍ਹਾਂ ਖਾਰਾਪਨ ਨਹੀਂ ਵਧਾਉਂਦੇ, ਪਰ ਜੇਕਰ ਪਾਣੀ ਦੀ ਚਾਕਲ ਚਾਲਕਤਾ ਚਾਰ ਸੈਂਟੀਮੀਟਰ ਤੋਂ ਵੱਧ ਜਾਵੇ ਤਾਂ ਚੰਗੇ ਪਾਣੀ ਲਾ ਕੇ ਉਹਨੂੰ ਠੀਕ ਕੀਤਾ ਜਾ ਸਕਦਾ ਹੈ। ਜੈਵਿਕ ਖਾਦਾਂ ਦੀ ਵਰਤੋਂ। ਵਧੀਆ ਗਲੀ ਸੜੀ ਰੂੜੀ ਅਤੇ ਹੋਰ ਜੈਵਿਕ ਖਾਦਾਂ ਨੂੰ ਖੇਤ ਵਿੱਚ ਪਾਓ, ਜਿਸ ਨਾਲ ਮਿੱਟੀ ਦੀ ਸਿਹਤ ਠੀਕ ਹੋਵੇਗੀ। ਵਧੇਰੇ ਜਾਣਕਾਰੀ ਲਈ ਡਾਕਟਰ ਗੋਬਿੰਦਰ ਸਿੰਘ ਜਾਂ ਡਾਕਟਰ ਵਿੱਕੀ ਸਿੰਘ ਨਾਲ ਸੰਪਰਕ ਕਰ ਸਕਦੇ ਹੋ। ਹੁਣ ਆਪਾਂ ਜਿੱਥੇ ਬਹੁਤ ਜ਼ਿਆਦਾ ਪਾਣੀ ਖਲੋਤਾ ਰਿਹਾ ਤੇ ਫਸਲ ਬਿਲਕੁਲ ਤਬਾਹ ਹੋ ਗਈ, ਉਹਨਾਂ ਵਾਸਤੇ ਆਪਾਂ ਅਚਨਚੇਤੀ ਫਸਲ ਯੋਜਨਾ ਬੰਦੀ ਕਰਨੀ ਹੈ। ਉੱਥੇ ਇਮੀਡੀਏਟਲੀ ਆਪਾਂ ਜਦੋਂ ਜਿੱਦਾਂ ਹੀ ਪਾਣੀ ਨਿਕਲਦਾ, ਜ਼ਮੀਨ ਥੋੜ੍ਹੀ ਸੁੱਕਦੀ ਹੈ ਔਰ ਵਾਹ ਕੇ ਉਹਨੂੰ ਆਪਾਂ ਕਿਹੜੀਆਂ ਫਸਲਾਂ ਲਾ ਸਕਦੇ ਹਾਂ, ਉਸ ਲਈ ਆਪਾਂ ਨੂੰ ਕੀ ਕਰਨਾ ਪਊਗਾ ਇਹਨਾਂ ਵਾਸਤੇ, ਉਹ ਸਾਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਪੂਰੀ ਐਡਵਾਈਸ ਦਿੱਤੀ ਗਈ। ਇਸ ਨੂੰ ਧਿਆਨ ਨਾਲ ਸੁਣੋ ਅਤੇ ਆਪਣੇ ਖੇਤਾਂ 'ਚ ਅਪਣਾਓ।
ਫਸਲਾਂ ਦਾ, ਜਿਹੜੀ ਫਸਲਾਂ ਨੇ ਜਿਨ੍ਹਾਂ ਦਾ ਨੁਕਸਾਨ ਹੋ ਚੁੱਕਿਆ, ਉਹਨਾਂ ਦਾ ਕੀ ਕਰਨਾ? ਜੇਕਰ ਸਾਉਣੀ ਦੀ ਫਸਲ ਬਿਲਕੁਲ ਖਰਾਬ ਹੋ ਗਈ ਹੋਵੇ ਤਾਂ ਤੋਰੀਆ ਦੀ ਕਿਸਮ ਟੀ ਐਲ ਸਤਾਰਾਂ ਦੀ ਬਿਜਾਈ ਸਤੰਬਰ ਦੇ ਪਹਿਲੇ ਪੰਦਰਵਾੜੇ ਵਿੱਚ ਕੀਤੀ ਜਾ ਸਕਦੀ ਹੈ। ਇਸ ਦਾ ਔਸਤ ਝਾੜ ਚਾਰ ਤੋਂ ਪੰਜ ਕੁਇੰਟਲ ਪ੍ਰਤੀ ਏਕੜ ਹੈ, ਤਾਂ ਕਿ ਤੁਹਾਡਾ ਥੋੜ੍ਹਾ ਨੁਕਸਾਨ ਘੱਟ ਸਕੇ। ਇਸ ਦੇ ਲਈ ਜਾਣਕਾਰੀ ਲੈਣ ਲਈ ਤੁਸੀਂ ਡਾਕਟਰ ਗੁਰਪ੍ਰੀਤ ਕੌਰ ਨਾਲ ਸੰਪਰਕ ਕਰ ਸਕਦੇ ਹੋ। ਇਸੇ ਤਰ੍ਹਾਂ ਮੱਕੀ, ਬਾਜਰਾ ਅਤੇ ਚਰੀ ਦੀਆਂ ਫਸਲਾਂ ਚਾਰੇ ਦੇ ਤੌਰ ਤੇ ਉਗਾਈਆਂ ਜਾ ਸਕਦੀਆਂ, ਕਿਉਂਕਿ ਹੁਣ ਚਾਰੇ ਦੀ ਬਹੁਤ ਘਾਟ ਹੋ ਗਈ ਹੈ, ਪੱਠੇ ਤਕਰੀਬਨ ਮਰ ਗਏ ਨੇ, ਉਸ ਲਈ ਤੁਸੀਂ ਇਹਨਾਂ ਦਾ ਫਸਲਾਂ ਉਗਾ ਸਕਦੇ ਹੋ ਇਸ ਵੇਲੇ ਵੀ। ਵਧੇਰੇ ਜਾਣਕਾਰੀ ਡਾਕਟਰ ਆਰ ਐਸ ਸੋਹੂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਚਾਰੇ ਵਾਲੀ ਫਸਲਾਂ ਵਿੱਚੋਂ ਬਰਸੀਮ ਅਤੇ ਰਾਈ ਘਾਹ ਥੋੜ੍ਹਾ ਅਗੇਤਾ ਬੀਜਿਆ ਜਾ ਸਕਦਾ, ਜਿਸ ਦਾ ਵੈਸੇ ਵੀ ਬਿਜਾਈ ਦਾ ਸਮਾਂ ਸਤੰਬਰ ਦੇ ਆਖਰੀ ਹਫ਼ਤੇ 'ਚ ਸ਼ੁਰੂ ਹੁੰਦਾ ਹੈ। ਉਹਦਾ ਅਖੀਰ 'ਚ ਹੋਣਾ, ਪਰ ਹੁਣ ਜੇ ਬਾਰਿਸ਼ ਰੁਕ ਜਾਂਦੀ ਹੈ, ਫਸਲਾਂ ਤੋਂ ਖੇਤਾਂ ਤੋਂ ਪਾਣੀ ਨਿਕਲ ਜਾਂਦਾ, ਤੁਸੀਂ ਉਹਨੂੰ ਅਗੇਤੀ ਫੀਸ ਬਰਸੀਮ ਜਾਂ ਰਾਈ ਅਗੇਤਾ ਬੀਜ ਸਕਦੇ ਹੋ। ਇਸ ਦੀ ਜਾਣਕਾਰੀ ਲਈ ਡਾਕਟਰ ਆਰ ਐਸ ਸੋਹੂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਸਬਜ਼ੀਆਂ, ਅੱਧ ਸਤੰਬਰ ਤੋਂ ਆਖਰੀ ਸਤੰਬਰ ਤੱਕ ਲੱਗਣ ਵਾਲੀਆਂ ਸਬਜ਼ੀਆਂ ਹੇਠ ਲਿਖੀਆਂ ਹਨ, ਕਿਉਂਕਿ ਜਿਸ ਤਰ੍ਹਾਂ ਹੁਣ ਬਾਰਿਸ਼ਾਂ ਘੱਟ ਗਈਆਂ ਨੇ, ਤਕਰੀਬਨ ਖਤਮ ਹੋ ਰਹੀਆਂ ਨੇ ਤੇ ਹੜ੍ਹਾਂ ਦਾ ਪਾਣੀ ਵੀ ਘੱਟ ਰਿਹਾ, ਇਸ ਲਈ ਤੁਸੀਂ ਜਿਹੜੇ ਅੱਧ ਸਤੰਬਰ ਤੋਂ ਆਖਰੀ ਸਤੰਬਰ ਤੱਕ ਸਬਜ਼ੀਆਂ ਵੀ ਲਗਾ ਸਕਦੇ ਹੋ, ਫਸਲ ਦੀ ਤਿਆਰੀ ਕਰ ਸਕਦੇ ਹੋ। ਗੋਭੀ, ਅੱਧ ਸਤੰਬਰ ਤੋਂ ਅਖੀਰ ਸਤੰਬਰ ਤੱਕ ਗੋਭੀ ਦੀ ਮੁੱਖ ਸੀਜ਼ਨ ਦੀ ਕਿਸਮ ਪੰਜਾਬ ਮਗਰੀ ਨੂੰ ਬੀਜਿਆ ਜਾ ਸਕਦਾ ਹੈ। ਇਸ ਲਈ ਡਾਕਟਰ ਵਿਵੇਕ ਪਾਂਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਰੋਕਲੀ ਦੀ ਕਿਸਮ ਪੰਜਾਬ ਬਰੋਕਲੀ ਇੱਕ ਅਤੇ ਪਾਲਮ ਸਮਰਿੱਧੀ ਨੂੰ ਵੀ ਵੱਧ ਅੱਧ ਸਤੰਬਰ ਤੋਂ ਅਖੀਰ ਸਤੰਬਰ ਤੱਕ ਬੀਜਿਆ ਜਾ ਸਕਦਾ ਹੈ। ਇਸ ਦਾ ਹਜੇ ਸਮਾਂ ਹੈ। ਡਾਕਟਰ ਰੋਮਾ ਦੇਵੀ ਨਾਲ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਮਟਰ, ਅਗੇਤੇ ਮਟਰਾਂ ਦੀ ਕਿਸਮ ਮਟਰ ਅਗੇਤ ਸੱਤ ਨੂੰ ਵੀ ਅਖੀਰ ਸਤੰਬਰ ਵਿੱਚ ਬੀਜਿਆ ਜਾ ਸਕਦਾ ਹੈ। ਉਸ ਤੱਕ ਕਾਫੀ ਮੌਸਮ ਠੀਕ ਹੋ ਜਾਣਾ, ਉਸ ਤੁਸੀਂ ਅਗੇਤੇ ਮਟਰਾਂ ਦੀ ਬਿਜਾਈ ਵੀ ਕਰ ਸਕਦੇ ਹੋ। ਡਾਕਟਰ ਰਜਿੰਦਰ ਕੁਮਾਰ ਢੱਲ ਇਸ ਬਾਰੇ ਤੁਹਾਨੂੰ ਹੋਰ ਵਧੇਰੇ ਜਾਣਕਾਰੀ ਦੇ ਸਕਦੇ ਨੇ, ਉਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਆਲੂ, ਅਗੇਤੇ ਆਲੂ ਦੀ ਕਿਸਮਾਂ ਜਿਵੇਂ ਕਿ ਕੁਫਰੀ ਸੂਰੀਆ, ਕੁਫਰੀ ਪੁਖਰਾਜ ਨੂੰ ਅਖੀਰ ਸਤੰਬਰ ਵਿੱਚ ਬੀਜਿਆ ਜਾ ਸਕਦਾ ਹੈ। ਇਸ ਸੰਬੰਧੀ ਡਾਕਟਰ ਨਵਜੋਤ ਸਿੰਘ ਬਰਾੜ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜੜ੍ਹਾਂ ਵਾਲੀਆਂ ਸਬਜ਼ੀਆਂ, ਜੜ੍ਹਾਂ ਵਾਲੀਆਂ ਸਬਜ਼ੀਆਂ ਜਿਵੇਂ ਕਿ ਗਾਜਰ, ਮੂਲੀ, ਸ਼ਲਗਮ ਦੀਆਂ ਦੇਸੀ ਕਿਸਮਾਂ ਨੂੰ ਵੀ ਸਤੰਬਰ ਵਿੱਚ ਬੀਜਿਆ ਜਾ ਸਕਦਾ ਹੈ। ਡਾਕਟਰ ਰੋਮਾ ਦੇਵੀ ਤੁਹਾਨੂੰ ਇਸ ਬਾਰੇ ਹੋਰ ਜਾਣਕਾਰੀ ਦੇ ਸਕਦੇ ਹਨ। ਪੱਤੇ ਵਾਲੀਆਂ ਸਬਜ਼ੀਆਂ, ਪੱਤੇ ਵਾਲੀਆਂ ਸਬਜ਼ੀਆਂ ਜਿਵੇਂ ਕਿ ਪਾਲਕ ਨੂੰ ਵੀ ਸਤੰਬਰ ਦੇ ਵਿੱਚ ਬਿਜਾਈ ਕਰਕੇ ਕਿਸ ਇਸ ਦਾ ਵਧੀਆ ਉਤਪਾਦਨ ਕੀਤਾ ਜਾ ਸਕਦਾ ਹੈ। ਇਸ ਦੇ ਲਈ ਡਾਕਟਰ ਹੀਰਾ ਸਿੰਘ ਤੋਂ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸੋ ਇਹ ਸੀ ਸਾਰੇ ਦਿਨ ਹੜ੍ਹਾਂ ਦੇ ਵਿੱਚ ਕਾਰਨ ਤੁਹਾਡੀ ਫਸਲਾਂ ਜਿਹੜੀਆਂ ਜਿੱਥੋਂ ਕਿ ਪਾਣੀ ਨਿਕਲ ਸਕਦਾ, ਉੱਥੇ ਆਪਾਂ ਫਸਲਾਂ ਦੇ ਬਚਾਅ ਲਈ ਕੀ ਕਰ ਸਕਦੇ ਹਾਂ। ਜੇਕਰ ਫਸਲ ਦਾ ਪੂਰਾ ਨੁਕਸਾਨ ਹੋ ਚੁੱਕਾ, ਕਾਫੀ ਹੱਦ ਤੱਕ ਕਾਫੀ ਫਸਲਾਂ ਦਾ ਬਿਲਕੁਲ ਹੀ ਨੁਕਸਾਨ ਹੋ ਚੁੱਕਿਆ, ਉਹਨਾਂ ਲਈ ਆਪਾਂ ਕੀ ਪਲੈਨਿੰਗ ਕਰਦੇ, ਉਸ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਸ ਨੂੰ ਆਪਣੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰੋ। ਧੰਨਵਾਦ।